ਮੀਟਿੰਗ ਕਿਉਂ ਨਹੀਂ ਹੋਊ ਜੀ? ਮੀਟਿੰਗਾਂ ਮੀਟਿੰਗ ਵੀ ਹੁੰਦੀਆਂ ਰਹਿਣਗੀਆਂ, ਏਕਤਾ ਵੀ ਹੋਊਗੀ, ਏਕਤਾ ਵਾਲੇ ਪਾਸੇ ਨੂੰ ਕਦਮ ਵੱਧਦੇ ਰਹਿਣਗੇ, ਕਿਉਂਕਿ ਸੰਭਾਵਨਾ ਨੂੰ ਕਦੇ ਵੀ ਰੱਦ ਨਹੀਂ ਕਰਨਾ ਚਾਹੀਦਾ, ਸੰਭਾਵਨਾ ਹੁੰਦੀ ਹੈ। ਜੇ ਕੋਈ ਤਾਲਮੇਲ ਐਕਸ਼ਨਾਂ ਦਾ ਕੋਈ ਬਣਦੀ ਹੈ ਸਾਡੀ, ਉਹ ਅਗਲੀ ਮੀਟਿੰਗ ਦੇ ਵਿੱਚ ਫਾਈਨਲ ਕਰ ਲਵਾਂਗੇ। ਇਹ ਜਿਹੜੀ ਲੜਾਈ ਹੈ ਬਹੁਤ ਵੱਡੀ ਆ, ਇਹ ਕੋਈ ਇਕੱਲੀ ਕਹਿ ਰਹੀ ਜਥੇਬੰਦੀ, ਦੋ ਚਾਰ ਜਥੇਬੰਦੀਆਂ ਕਿਸੇ ਇਹ ਲੜਾਈ ਨੂੰ ਸਿਰੇ ਤੇ ਨਹੀਂ ਲਾ ਸਕਦੀਆਂ। ਲੋਕਾਂ ਦਾ ਸਮਰਥਨ ਵੀ ਫੇਰ ਹੀ ਮਿਲਣਾ ਹੈ।
ਚੰਡੀਗੜ੍ਹ ਦੇ ਕਿਸਾਨ ਭਵਨ 'ਚ ਏਕਤਾ ਮਤੇ ਨੂੰ ਲੈ ਕੇ ਦੋਹਾਂ ਫੋਰਮਾਂ ਦੀ ਇੱਕ ਬੈਠਕ ਹੋਈ ਹੈ। ਐਸਕੇਐਮ ਤੋਂ ਬਲਬੀਰ ਸਿੰਘ ਰਾਜੇਵਾਲ ਨੇ, ਲੱਖੋਵਾਲ ਨੇ, ਉਸ ਤੋਂ ਇਲਾਵਾ ਕਿਸਾਨ ਮਜ਼ਦੂਰ ਮੋਰਚੇ ਦਾ ਧੜਾ ਪਹੁੰਚਿਆ। ਤਾਂ ਇਸ ਦੇ ਵਿੱਚ Joginder Singh Ugrahan ਸਾਡੇ ਨਾਲ ਨੇ। ਉਗਰਾਹਾਂ ਸਾਹਿਬ, ਕੀ ਲੱਗਦਾ ਵੀ ਏਕਤਾ ਹੋਊਗੀ ਜਾਂ ਮੀਟਿੰਗਾਂ ਦਾ ਦੌਰ ਲਗਾਤਾਰ ਜਾਰੀ ਰਹੂਗਾ? ਪਾਤੜਾਂ ਹੋਈ, ਪਟਿਆਲੇ ਹੋਈ, ਹੁਣ ਚੰਡੀਗੜ੍ਹ ਦਾ ਸਮਾਂ ਆ ਗਿਆ।
ਮੀਟਿੰਗ ਕਿਉਂ ਨਹੀਂ ਹੋਊ ਜੀ? ਮੀਟਿੰਗਾਂ ਮੀਟਿੰਗ ਵੀ ਹੁੰਦੀਆਂ ਰਹਿਣਗੀਆਂ, ਏਕਤਾ ਵੀ ਹੋਊਗੀ, ਏਕਤਾ ਵਾਲੇ ਪਾਸੇ ਨੂੰ ਕਦਮ ਵੱਧਦੇ ਰਹਿਣਗੇ, ਕਿਉਂਕਿ ਸੰਭਾਵਨਾ ਨੂੰ ਕਦੇ ਵੀ ਰੱਦ ਨਹੀਂ ਕਰਨਾ ਚਾਹੀਦਾ, ਸੰਭਾਵਨਾ ਹੁੰਦੀ ਹੈ, ਅਸੀਂ ਕਰਾਂਗੇ ਕੋਸ਼ਿਸ਼ ਨੂੰ।
ਤਾਂ ਇਹਦੇ ਵਿੱਚ ਫਿਰ ਮਤਲਬ ਰੁਕਾਵਟ ਕਿੱਥੇ ਪੈ ਰਹੀ ਹੈ ਉਗਰਾਹਾਂ ਸਾਹਿਬ, ਕਿੱਥੇ ਕੁ ਮਾਮਲਾ ਅੜਦਾ ਨਜ਼ਰ ਆਉਂਦਾ? ਕਿਉਂਕਿ ਡੱਲੇਵਾਲ ਤੁਹਾਡਾ ਅੱਜ ਨਹੀਂ ਪਹੁੰਚਿਆ, ਹੁਣ ਫਿਰ ਉਹਦੇ ਕਰਕੇ ਅੜ ਗਿਆ ਕੰਮ।
ਦੇਖੋ, ਰੁਕਾਵਟ ਜਥੇਬੰਦੀਆਂ ਵੱਡੀਆਂ ਨੇ, ਵੱਡਾ ਘੇਰਾ ਸਾਡਾ। ਅਸੀਂ ਵੀ ਪਹਿਲਾਂ ਸੰਯੁਕਤ ਮੋਰਚੇ ਦੀਆਂ ਤਿੰਨ ਚਾਰ ਸੌ ਜਥੇਬੰਦੀਆਂ ਆਲ ਇੰਡੀਆ ਦੀ, ਅਤੇ ਉਹਨਾਂ ਨਾਲ ਵੀ, ਡੱਲੇਵਾਲ ਨਾਲ ਵੀ ਜਥੇਬੰਦੀਆਂ ਕਾਫੀ ਨੇ। ਫਿਰ ਆਪਦੇ ਆਪਦੇ ਪ੍ਰੋਗਰਾਮ ਵੀ ਹੁੰਦੇ ਆ। ਇਹਦੇ 'ਚ ਉਹ ਉਹਨਾਂ ਨੂੰ ਅੱਜ ਪ੍ਰੋਗਰਾਮ ਕੋਈ ਰੱਖਿਆ ਸੀਗਾ, ਜਿਹਦੇ ਕਰਕੇ ਉਹਨਾਂ ਨੇ ਪਹਿਲਾਂ ਸਾਨੂੰ ਚਿੱਠੀ ਦੇ ਵਿੱਚ ਕੋਈ ਡੇਟ ਦੀ ਤਬਦੀਲੀ ਦੀ ਮੰਗ ਨਹੀਂ ਕੀਤੀ, ਜਿਹਦੇ ਕਰਕੇ ਸਾਨੂੰ ਅੱਜ ਉਹ ਮੀਟਿੰਗ 'ਚ ਹਾਜ਼ਰ ਨਹੀਂ ਹੋਏ। ਅਸੀਂ ਕਿਸੇ ਫਾਈਨਲ ਡਿਸੀਜਨ 'ਤੇ ਨਹੀਂ ਪਹੁੰਚ ਸਕੇ। ਹੁਣ ਸਾਥੀ ਜਾਣਗੇ, ਉਹਨਾਂ ਨਾਲ ਰਾਏ ਕਰਨਗੇ, ਜੇ ਕੋਈ ਤਾਲਮੇਲ ਐਕਸ਼ਨਾਂ ਦਾ ਕੋਈ ਬਣਦੀ ਹੈ ਸਾਡੀ, ਉਹ ਅਗਲੀ ਮੀਟਿੰਗ ਦੇ ਵਿੱਚ ਫਾਈਨਲ ਕਰ ਲਾਂਗੇ।
ਮਤਲਬ ਹੁਣ ਤੁਸੀਂ ਅਗਲੇ ਆਉਣ ਵਾਲੇ ਸਮੇਂ 'ਚ ਇੱਕ ਪਲੇਟਫਾਰਮ ਤੇ ਦੇਖ ਸਕਦੇ ਹੋ ਸਾਰੀਆਂ ਜਥੇਬੰਦੀਆਂ, ਜਾਂ ਹਾਲੇ ਇੱਕ ਦੂਜੇ ਦੇ ਨਾਲ ਹੀ ਮਤਲਬ ਰਲ ਕੇ ਪ੍ਰੋਗਰਾਮ ਕਰਨਾ ਇਸੇ ਤਰੀਕੇ?
ਦੇਖੋ, ਇਹ ਤਾਂ ਦੇਖਣ ਵਾਲੇ ਦੇ ਨਜ਼ਰੀਏ ਦਾ ਫਰਕ ਹੈ ਵੀ ਉਹਨੂੰ ਦਿਖਦੇ ਆ ਕਿ ਨਹੀਂ ਦਿਖਦੇ।
ਹੂੰ
ਜੇ ਫਰਜ਼ ਕਰ ਲਓ ਹੁਣ ਅਸੀਂ ਦਸ ਤਰੀਕ ਨੂੰ ਉਹਨਾਂ ਦੇ ਕੋਲੇ ਮੋਰਚੇ 'ਚ ਗਏ ਹਾਂ ਡੱਲੇਵਾਲ ਨੂੰ ਮਿਲਣ, ਅਤੇ ਦਸ ਤਰੀਕ ਨੂੰ ਅਸੀਂ ਦੂਜੇ ਮੋਰਚੇ 'ਚ ਗਏ ਹਾਂ, ਅਤੇ ਮੋਗੇ ਦੀ ਰੈਲੀ ਦੇ ਵਿੱਚ ਇੱਕ ਵੱਡੇ ਇਕੱਠ ਦੇ ਵਿੱਚ ਇੱਕ ਏਕਤਾ ਮਤਾ ਪੜ੍ਹਿਆ, ਤਾਂ ਜੇ ਕੋਈ ਕਿਸੇ ਨੂੰ ਅਜੇ ਵੀ ਨਹੀਂ ਦਿਖਦਾ ਵੀ ਇਕੱਠੇ ਆ ਜਾਂ ਇਕੱਠੇ ਹੋਣ ਦੀ ਕੋਸ਼ਿਸ਼ ਕਰ ਰਹੇ ਆ, ਫਿਰ ਉਹਦੇ ਬਾਰੇ ਤਾਂ ਹੁਣ ਕੀ ਕਿਹਾ ਜਾ ਸਕਦਾ।
ਹੂੰ ਹੂੰ
ਅਸੀਂ ਉਸੇ ਦਿਨ ਤੋਂ ਪੂਰੇ ਉਪਰਾਲੇ 'ਚ ਹਾਂ। ਸਾਨੂੰ ਇਸ ਗੱਲ ਦਾ ਪੂਰੀ ਤਰ੍ਹਾਂ ਇਲਮ ਹੈ ਕਿ ਇਹ ਜਿਹੜੀ ਲੜਾਈ ਹੈ ਬਹੁਤ ਵੱਡੀ ਆ, ਇਹ ਕੋਈ ਇਕੱਲੀ ਕਹਿ ਰਹੀ ਜਥੇਬੰਦੀ, ਦੋ ਚਾਰ ਜਥੇਬੰਦੀਆਂ ਕਿਸੇ ਇਹ ਲੜਾਈ ਨੂੰ ਸਿਰੇ ਤੇ ਨਹੀਂ ਲਾ ਸਕਦੀਆਂ। ਲੋਕਾਂ ਦਾ ਸਮਰਥਨ ਵੀ ਫੇਰ ਹੀ ਮਿਲਣਾ ਹੈ ਜੇ ਅਸੀਂ ਸਾਰੇ ਪਹਿਲਾਂ ਇਕੱਠੇ ਹੋਵਾਂਗੇ, ਫਿਰ ਮੀਡੀਆ ਵਾਲੇ ਸਾਰੇ ਵੀ ਤੁਸੀਂ ਸਾਡੇ ਨਾਲ ਆਓਗੇ, ਐਨ ਆਰ ਆਈ ਵੀ ਆਉਣਗੇ, ਛੋਟਾ ਵਪਾਰੀ ਵੀ ਆਊ, ਛੋਟੇ ਦੁਕਾਨਦਾਰ ਵੀ ਆਉਣਗੇ, ਵਿਦਿਆਰਥੀ ਵੀ ਆਉਣਗੇ, ਮਜ਼ਦੂਰ ਵੀ ਆਉਣਗੇ। ਇਹ ਲੜਾਈ ਐਡੀ ਵੱਡੀ ਹੈ, ਇਹ ਮੋਦੀ ਹਕੂਮਤ ਨੂੰ, ਫਾਂਸੀਵਾਦੀ ਹਕੂਮਤ ਹੈ, ਉਹਨੂੰ ਟੱਕਰ ਫੇਰ ਹੀ ਦਿੱਤੀ ਜਾ ਸਕਦੀ ਹੈ, ਕਿਉਂਕਿ ਉਹ ਤਾਂ ਕਾਰਪੋਰੇਟ ਦੇ ਹਵਾਲੇ ਸਾਰਾ ਕੁਝ ਕਾਰਪੋਰੇਟ ਦੇ ਹਵਾਲੇ ਕਰਨ ਜਾ ਰਿਹਾ।
ਪਹਿਲਾਂ ਆਉਣ ਵਾਲੇ ਸਮੇਂ 'ਚ ਇੱਕ ਹੋਰ ਚਰਚਾ ਸੀ ਜਾਂ ਪਿਛਲੇ ਦਿਨ ਵੀ ਹੋ ਰਹੀ ਸੀ ਵੀ ਚੰਡੀਗੜ੍ਹ 'ਚ ਵੀ ਮੋਰਚਾ ਲਾਉਣ ਦਾ ਜ਼ਿਕਰ ਹੈ, ਉਹਦੇ ਬਾਰੇ ਕੋਈ ਗੱਲਬਾਤ ਹੋਈ ਹੈ?
ਉਹਦੇ ਬਾਰੇ ਹਜੇ ਫਿਲਹਾਲ ਕੁਛ ਨਹੀਂ, ਪੰਦਰਾਂ ਤਰੀਕ ਦੀ ਮੀਟਿੰਗ ਰੱਖੀ ਹੋਈ ਹੈ, ਉਹਦੇ ਬਾਰੇ ਸਾਥੀ ਵਿਚਾਰ ਕਰਕੇ ਦੱਸਣਗੇ।
ਹੂੰ ਬਿਲਕੁਲ ਬਿਲਕੁਲ। ਪਟਿਆਲਾ ਸਾਹਿਬ, ਤੁਸੀਂ ਕਿਵੇਂ ਦੇਖਦੇ ਹੋ ਇਸ ਮੀਟਿੰਗ ਨੂੰ? ਕਿਉਂਕਿ ਜੋ ਹਾਲਾਤ ਬਣ ਰਹੇ ਆ, ਮੀਟਿੰਗਾਂ ਦਾ ਦੌਰ ਲਗਾਤਾਰ ਜਾਰੀ, ਪਰ ਗੱਲ ਕਿਸੇ ਸਿੱਟੇ ਤੇ ਪਹੁੰਚ ਨਹੀਂ ਰਹੀ ਫਿਲਹਾਲ ਹਲੇ।
ਦੇਖੋ, ਸਾਡੀ ਮੀਟਿੰਗ 'ਚ ਇੱਕ ਲੰਮੀ ਚਰਚਾ ਹੋਈ ਹੈ। ਅਸੀਂ ਇੱਕ ਦੂਜੇ ਦੀਆਂ ਪੋਜੀਸ਼ਨਾਂ ਨੂੰ, ਜਿਹੜੇ ਜਿਹੜੇ ਕੋਈ ਪਾਤੜਾਂ ਮੀਟਿੰਗ 'ਚ ਇੱਕ ਦੂਜੇ ਨੂੰ ਪੋਜੀਸ਼ਨਾਂ ਸਪਸ਼ਟ ਕਰਨੀਆਂ ਸੀ, ਉਹ ਅੱਜ ਕੀਤੀਆਂ। ਔਰ ਜਿਹੜੇ ਡਿਫਰੈਂਸਸ ਨੇ, ਉਹਨਾਂ ਡਿਫਰੈਂਸਸ ਨੂੰ ਕਿਵੇਂ ਰਿਜ਼ੋਲਵ ਕਰ ਸਕਦੇ ਹਾਂ, ਉਸ ਸਾਰੇ ਮਾਮਲੇ 'ਤੇ ਵੀ ਅੱਜ ਲੰਮੀ ਵਿਚਾਰ ਚਰਚਾ ਹੈ। ਹਾਂ, ਅਸੀਂ ਇਸ ਸਿੱਟੇ 'ਤੇ ਪਹੁੰਚੇ ਹਾਂ ਕਿ ਭਵਿੱਖ 'ਚ ਏਕਤਾ ਨੂੰ ਮੈਚੁਰ ਕਰਨ ਲਈ ਅਸੀਂ ਇੱਕ ਸਟੈਪ ਅੱਗੇ ਲੈ ਸਕਦੇ ਹਾਂ। ਇਹ ਸੰਭਾਵਨਾ ਅੱਜ ਸਾਡੇ 'ਚ ਬਣੀ ਹੈ ਕਿ ਅਸੀਂ ਕੋਈ ਤਾਲਮੇਲ ਮੇ ਸੰਘਰਸ਼ ਦੇ ਦੇ ਸਕਦੇ ਹਾਂ। ਦੋਹੇ ਫੋਰਮ ਐਸ ਕੇ ਐਮ ਅਤੇ ਕੇ ਐਮ ਐਮ ਹੈ ਜਿਹੜਾ ਇਸ ਗੱਲ ਲਈ ਸਹਿਮਤ ਹੋਣ ਦੇ ਨੇੜੇ ਪਹੁੰਚੇ ਨੇ, ਪਰ ਕਿਉਂਕਿ ਤੀਜਾ ਫੋਰਮ ਨਹੀਂ ਸੀ, ਤਾਂ ਉਹਨਾਂ ਦੀ ਕੀ ਇਸ 'ਤੇ ਅੰਡਰਸਟੈਂਡਿੰਗ, ਉਹ ਜਾ ਕੇ ਉਹਨਾਂ ਨਾਲ ਗੱਲ ਕਰਨਗੇ। ਜੇ ਇਹ ਗੱਲ ਕਰਕੇ ਉਹ ਕੋਈ ਚੀਜ਼ ਮੈਚੁਰ ਹੁੰਦੀ, ਉਹ ਸਹਿਮਤੀ ਦਿੰਦੇ ਨੇ, ਤਾਂ ਫਿਰ ਕੋਈ ਕਾਮਨ ਮੀਟਿੰਗ ਰੱਖਾਂਗੇ ਸਾਂਝੇ ਰੂਪ 'ਚ, ਔਰ ਸਾਂਝੀ ਮੀਟਿੰਗ ਰੱਖ ਕੇ ਫਿਰ ਇਸ ਨੂੰ ਕਿਵੇਂ ਮੈਚੁਰ ਕੀਤਾ ਜਾ ਸਕਦਾ, ਇਸ ਬਾਰੇ ਵਿਚਾਰਾਂਗੇ। ਉਹ ਇੱਕ ਸਟੈਪ ਫੋਰਵਰਡ ਹੈ ਸਾਡਾ, ਔਰ ਇਹ ਭਵਿੱਖ ਦੀਆਂ ਅਗਲੀਆਂ ਚੀਜ਼ਾਂ ਲਈ, ਜਿਹੜੀ ਏਕਤਾ ਲਈ ਅਸੀਂ ਜਿਹੜੇ ਵੀ ਜਿਹਨੂੰ ਕਹਿੰਦੇ ਹੁੰਦੇ ਨੇ ਵੀ ਹੋਰ ਅੱਗੇ ਡਿਫਰੈਂਸਸ ਕਿਵੇਂ ਰਿਜ਼ੋਲਵ ਕਰ ਸਕਦੇ ਹਾਂ, ਉਸ ਪਾਸੇ ਨੂੰ ਵਧਣ ਦੇ ਯਤਨ ਨੇ ਸਾਡੇ।
ਬਿਲਕੁਲ ਬਿਲਕੁਲ। ਤਾਂ ਹੁਣ ਮੀਟਿੰਗ ਦੇ ਵਿੱਚੋਂ ਕੀ ਨਿਕਲ ਕੇ ਆਉਂਦਾ, ਅਗਲੀ ਮੀਟਿੰਗ ਕਦੋਂ ਰੱਖੀ ਜਾਂਦੀ ਹੈ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਅ, ਅਗਲੀ ਮੀਟਿੰਗ ਤੋਂ ਬਾਅਦ ਸਪਸ਼ਟ ਹੋਣਗੀਆਂ, ਜਾਂ ਫਿਰ ਕਹਿ ਲਈਏ ਵੀ ਐਸਕੇਐਮ ਦੇ ਨਾਲ ਗੱਲਬਾਤ ਹੁੰਦੀ ਹੈ, ਐਸਕੇਐਮ ਨੋਨ ਪੋਲੀਟੀਕਲ ਦੀ ਜਾਂ ਕੇਐਮਐਮ ਦੀ, ਤਾਂ ਉਸ ਤੋਂ ਬਾਅਦ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸਪਸ਼ਟ ਹੋ ਕੇ ਬਾਹਰ ਨਿਕਲਣਗੀਆਂ। ਕੈਮਰਾ ਪਰਸਨ ਜਗਦੀਸ਼ ਸਿੰਘ ਦੇ ਨਾਲ ਮਨਜੋਤ ਸਿੰਘ ਕੰਗ, PTC News, ਚੰਡੀਗੜ੍ਹ।